ਪੰਜਾਬ ਦੇ ਜਲੰਧਰ ਦੇ ਇੰਪਰੂਵਮੈਂਟ ਟਰੱਸਟ ਦੇ ਜ਼ਮੀਨ ਘੁਟਾਲੇ ਦਾ ਹਲੇ ਮਾਮਲਾ ਥੰਮਿਆ ਨਹੀਂ ਸੀ ਕਿ ਨਵੇਂ ਪਲਾਟਾਂ ਦਾ ਮਾਮਲਾ ਸਾਹਮਣੇ ਆ ਗਿਆ ਹੈ, ਜਿਸ ਨੂੰ ਲੈ ਕੇ ਇੰਪਰੂਵਮੈਂਟ ਟਰੱਸਟ ਉੱਪਰ ਵੱਡੇ ਦੋਸ਼ ਲੱਗੇ ਨੇ। ਦਰਅਸਲ ਸ਼ਿਕਾਇਤਕਰਤਾ ਵੱਲੋਂ ਇੱਕ ਪ੍ਰੈਸ ਵਾਰਤਾ ਦੌਰਾਨ ਇੰਪਰੂਵਮੈਂਟ ਟਰੱਸਟ ਦੇ ਅਧਿਕਾਰੀਆਂ ਉੱਪਰ ਗੰਭੀਰ ਆਰੋਪ ਲਗਾਏ ਗਏ ਨੇ। ਇਸ ਦੌਰਾਨ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਹੁਸ਼ਿਆਰਪੁਰ ਦੇ ਯਸ਼ਪਾਲ ਸਿੰਘ ਸਿਆਲ ਨੇ ਦੱਸਿਆ ਹੈ ਕਿ 2011 'ਚ ਉਹਨਾਂ ਨੇ ਬਹੁਤ ਉਮੀਦਾਂ ਦੇ ਨਾਲ ਇੱਕ ਪਲਾਟ ਅਪਲਾਈ ਕੀਤਾ ਸੀ ਤੇ ਉਹਨਾਂ ਨੂੰ ਉਹ ਪਲਾਟ 2011 ਵਿੱਚ ਅਲਾਟ ਹੋ ਗਿਆ ਸੀ। ਉਸ ਤੋਂ ਬਾਅਦ 2014 ਦੇ ਵਿੱਚ ਉਹਨਾਂ ਨੇ ਪਲਾਟ ਦੀ ਪੂਰੀ ਰਕਮ ਅਦਾ ਕਰ ਦਿੱਤੀ ਸੀ। ਉਹਨਾਂ ਹੋਰ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਜੀ, ਮੇਰਾ ਨਾਮ ਹੈ ਰਮਨ ਕੁਮਾਰ ਹੈ ਜੀ।
ਹਾਂਜੀ, ਦੱਸੋ।
ਮੈਂ ਇੰਦਰਾਪੁਰਮ ਵੈਲਫੇਅਰ ਸੁਸਾਇਟੀ 888 ਫਲੈਟ ਮਾਸਟਰ ਗੁਰਬੰਤਾ ਸਿੰਘ ਇਨਕਲੇਵ ਦਾ ਪ੍ਰੈਜ਼ੀਡੈਂਟ ਹੈਗਾ। ਅਸੀਂ ਤੇ ਬੜੇ ਪਰੇਸ਼ਾਨ ਸੀ। 2006 ਤੋਂ ਜਿਹੜਾ ਸਾਡੀ ਇਹਨਾਂ ਨੇ ਸਕੀਮ ਲਾਗੂ ਕੀਤੀ ਸੀ, 2009 ਦੇ ਵਿੱਚ ਇਹਨਾਂ ਨੇ ਸਾਨੂੰ ਉਹਦੇ ਕਬਜ਼ੇ ਦੇਣੇ ਸੀਗੇ, ਜਦ ਕਿ 2009 ਦੇ ਵਿੱਚ ਕਬਜ਼ੇ ਜ਼ਬਰਦਸਤੀ ਸਾਨੂੰ ਦਿੱਤੇ ਗਏ। ਉਹਦੇ ਵਿੱਚ ਨਾ ਕੋਈ ਫੈਸਿਲਿਟੀ ਸੀਗੀ ਤੇ ਨਾ ਹੀ ਕੋਈ ਉਹਦੇ ਵਿੱਚ ਕੋਈ ਇੱਦਾਂ ਦੀ ਸੀਗੀ, ਨਾ ਬਿਜਲੀ, ਨਾ ਪਾਣੀ, ਨਾ ਸੀਵਰੇਜ। ਤੇ ਇਹ ਜ਼ਬਰਦਸਤੀ ਇਹਨਾਂ ਨੇ ਸਾਨੂੰ ਕਬਜ਼ੇ ਦਿੱਤੇ ਤੇ ਉੱਥੇ ਰਹਿਣ ਦਾ ਤੇ ਹੱਲ ਹੀ ਨਹੀਂ ਹੈ ਹੀ ਨਹੀਂ ਸੀਗਾ ਕੋਈ ਵੀ, ਨਾ ਹੀ ਉੱਥੇ ਰਸਤਾ ਸੀਗਾ। ਅਖੀਰੀ ਅਸੀਂ ਅੱਜ 14 ਸਾਲ ਹੋ ਗਏ ਸਾਨੂੰ, ਤਕਰੀਬਨ 18 ਸਾਲ ਹੋ ਗਏ ਆ ਅਸੀਂ ਇਸ ਜੂਝ ਰਹੇ ਆ। ਉਹਦੇ ਦੌਰਾਨ ਅਸੀਂ 2011 ਦੇ ਵਿੱਚ ਇਹਨਾਂ ਨੂੰ ਸਮਝਾਇਆ, ਕਿਹਾ ਕਿ ਲੋ ਜੀ, ਸਾਡੇ ਪੈਸੇ ਵਾਪਸ ਕਰ ਦਿਓ, ਅਸੀਂ ਨਹੀਂ ਲੈਣੇ। ਉਸ ਤੋਂ ਬਾਅਦ ਫਿਰ ਅਸੀਂ ਕੰਜ਼ਿਊਮਰ ਕੋਰਟ ਵੱਲ ਰੁਖ ਕੀਤਾ ਸਾਡੇ ਮੈਂਬਰਾਂ ਨੇ, ਜਿਹੜੇ ਕਿ ਅਸੀਂ ਤਕਰੀਬਨ 200 ਤੋਂ 250 ਬੰਦਿਆਂ ਨੇ ਕੇਸ ਕੀਤਾ ਹੈ, ਜਿਨ੍ਹਾਂ ਕਈਆਂ ਨੂੰ ਪੇਮੈਂਟ ਮਿਲ ਵੀ ਗਈ ਹੈ। ਤੇ ਹੁਣ 2018 ਤੋਂ, 2018 ਤੋਂ 19 ਤੋਂ ਇਹ ਪੇਮੈਂਟਾਂ ਨਹੀਂ ਦੇ ਰਹੇ ਸੰਘੇੜਾ ਸਾਹਿਬ ਨਾਲ।
ਨਹੀਂ, ਪੇਮੈਂਟ 2023 ਤੋਂ ਬਾਅਦ, ਅਗਸਤ 2023 ਤੋਂ ਬਾਅਦ ਪੇਮੈਂਟ ਨਹੀਂ।
2023 ਤੋਂ ਬਾਅਦ। ਉਹ ਸੰਘੇੜਾ ਸਾਹਿਬ ਨਾਲ ਸਾਡੀ ਪੰਜ ਵਾਰੀ ਮੀਟਿੰਗ ਹੋ ਚੁੱਕੀ ਹੈ। ਉਹ ਸਾਨੂੰ ਮਤਲਬ ਲੋਲੀਪੌਪ ਹੀ ਦੇ ਰਹੇ ਨੇ। ਅਸੀਂ ਚਾਹੁੰਦੇ ਸੀਗੇ ਕਿ ਸਰਕਾਰ ਆਈ ਹੈ ਵਧੀਆ, ਇਹ ਕੰਮ ਕਰਨਗੇ, ਲੇਕਿਨ ਬਾਕੀ ਸਰਕਾਰਾਂ ਵਾਂਗ ਇਹਨਾਂ ਨੇ ਵੀ ਉਹੀ ਕੰਮ ਕੀਤਾ, ਆਪਣੀਆਂ ਜੇਬਾਂ ਭਰੀਆਂ ਪਬਲਿਕ ਦੇ ਪੈਸੇ ਖਾ ਕੇ, ਸਾਨੂੰ ਨਹੀਂ ਪੈਸੇ ਦੇ ਰਹੇ। ਅਸੀਂ ਤੁਹਾਡੇ ਮਾਧਿਅਮ ਤੋਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਬੰਦੇ ਕੇਸ ਜਿੱਤੇ ਹੋਏ ਸਾਡੇ ਕੰਜ਼ਿਊਮਰ ਕੋਰਟ ਤੋਂ, ਨੋਨ ਬੇਲੇਬਲ ਵਾਰੰਟ ਵੀ ਹੈਗੇ ਇਹਨਾਂ ਦੇ ਖਿਲਾਫ, ਉਹਨਾਂ ਨੂੰ ਪੇਮੈਂਟਾਂ ਕੀਤੀਆਂ ਜਾਣ।
ਕਿਹਨਾਂ ਦੇ ਖਿਲਾਫ?
ਕਿਹਨਾਂ ਦੇ ਖਿਲਾਫ ਹੈ?
ਸਾਰੇ ਸੰਘੇੜਾ ਸਾਹਿਬ ਦੇ ਸਾਰੇ ਸਟਾਫ ਦੇ ਤਕਰੀਬਨ, ਜਿਹੜੇ ਇਹਨਾਂ ਦੇ ਹੈੱਡ ਹੈਗੇ ਆ, ਈਓ ਹੈਗਾ, ਐਸਡੀਓ ਹੈਗਾ, ਸਭ ਦੇ ਖਿਲਾਫ ਹੈਗੇ ਆ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਉਹਨਾਂ ਦੇ ਪੈਸੇ ਵਾਪਸ ਕੀਤੇ ਤੇ ਬਾਕੀ ਵੀ ਜਿਹੜੇ ਫਲੈਟ ਹੈਗੇ ਆ, ਉਹਦੇ ਉਹਨਾਂ ਨੂੰ ਬੈਂਕ ਵਿਆਜ ਦੇ ਕੇ ਉਹਨਾਂ ਦੇ ਪੈਸੇ ਉਹ ਤੋਂ ਮੁਕਤ ਕੀਤਾ ਜਾਵੇ, ਉਹਨਾਂ ਨੂੰ ਇਸ ਗੰਦਗੀ ਤੋਂ ਮੁਕਤ ਕੀਤਾ ਜਾਵੇ ਤਾਂ ਕਿ
ਸਰ ਵੈਸੇ ਆਮ ਸੌਰੀ ਟੂ ਆਸਕ, ਪਰ ਪੁਰਾਣੇ ਜਿਹੜੇ ਰਹੇ ਹੋਏ ਆ ਚੇਅਰਮੈਨ ਜਾਂ ਈਓ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ ਦੇ ਖਿਲਾਫ ਤਾਂ ਚਲੋ ਹੋ ਸਕਦਾ।
ਹਾਂਜੀ,
ਮੈਂ ਦੁਬਾਰਾ ਇਹ ਤੁਹਾਨੂੰ ਕਨਫਰਮਲੀ ਪੁੱਛਣਾ ਚਾਹੁੰਦਾ ਕਿ ਸੰਘੇੜਾ ਸਾਹਿਬ ਦੇ ਵੀ ਖਿਲਾਫ ਹੈਗੇ ਆ ਨਾਨ ਬੇਲੇਬਲ ਵਾਰੰਟਸ?
ਬਿਲਕੁਲ ਹੈਗੇ ਜੀ, ਬਿਲਕੁਲ ਹੈਗੇ ਜੀ।
ਠੀਕ ਹੈ।
ਅਸੀਂ ਤਾਂ ਇਹੀ ਚਾਹੁੰਦੇ ਕਿ ਸਾਨੂੰ ਮੁਕਤ ਕੀਤਾ ਜਾਵੇ ਇਸ ਗੰਦਗੀ ਤੋਂ ਔਰ ਇਹ ਇੰਪਰੂਵਮੈਂਟ ਟਰਸਟ ਤੋਂ ਸਾਨੂੰ ਮੁਕਤ ਕੀਤਾ ਜਾਵੇ, ਤਾਂ ਕਿ ਅਸੀਂ ਲਾਈਫ ਦੇ ਵਿੱਚ ਕਦੀ ਵੀ ਸੋਚੀਏ ਨਾ ਕਿ ਅਸੀਂ ਗਵਰਨਮੈਂਟ ਕੋਲ ਕੋਈ ਪ੍ਰਾਪਰਟੀ ਖਰੀਦਣੀ ਹੈ।
ਅਗਰ ਤੁਹਾਡੀ ਮੰਗ ਨਾ ਮੰਨੀ ਗਈ, ਜੋ ਵੀ ਤੁਸੀਂ ਮੁਸ਼ਕਲਾਂ ਦੱਸਦੇ ਆ, ਅਗਲੀ ਰਣਨੀਤੀ ਕੀ ਹੋਏਗੀ?
ਅਸੀਂ ਰਣਨੀਤੀ ਇਹੀ ਕਹਿੰਦੇ ਹਾਂ ਕਿ ਇੰਪਰੂਵਮੈਂਟ ਟਰੱਸਟ ਨੂੰ ਤਾਲੇ ਲਾਉਣ ਤੇ ਘਰ ਵਰਕ ਫਰੋਮ ਹੋਮ ਕਰਨ, ਐਵੇਂ ਪਬਲਿਕ ਨੂੰ ਕਿਉਂ ਪਰੇਸ਼ਾਨ ਕਰਦੇ ਆ। ਆਉਣ ਵਾਲੇ ਜਿਹੜੇ ਕਸਟਮਰ ਵੀ ਹੈਗੇ ਆ, ਜਿਹੜੀਆਂ ਨਵੀਆਂ ਸਕੀਮਾਂ 'ਚ ਵੀ ਇੱਦਾਂ ਹੀ ਜੂਝਣਗੇ ਬੰਦੇ, ਜਿੱਦਾਂ ਅਸੀਂ ਕਲਪਦੇ ਪਏ ਹਾਂ, ਉੱਦਾਂ ਇਹ ਵੀ ਕਲਪਣਗੇ। ਕਈ ਬੰਦੇ ਤੇ ਐਸੇ ਹੈਗੇ ਜਿਹੜੇ ਦੁਨੀਆ ਹੀ ਛੱਡ ਗਏ ਐਸੇ ਸੁਪਨਿਆਂ ਦੇ ਵਿੱਚੋਂ।
Darshan Singh, President, Bibi Bhani Complex Allotee Associations ਔਰ Surya Enclave Extension Welfare Society, Indirapuram Master Gurbanta Singh Enclave, ਤਿੰਨ ਐਸੋਸੀਏਸ਼ਨ ਇੱਥੇ ਇਕੱਠੀਆਂ ਹੋਈਆਂ ਹੈਗੀਆਂ ਕਿ ਜਿਨ੍ਹਾਂ ਦੇ ਕੋਰਟ ਦੇ ਆਰਡਰ ਆ ਚੁੱਕੇ ਹੈਗੇ ਆ। ਆਰਡਰ ਆਉਣ ਦੇ ਬਾਵਜੂਦ ਵੀ ਜਿਹੜੀ ਹੈ ਇੰਪਰੂਵਮੈਂਟ ਟਰਸਟ ਸਾਡੀਆਂ ਪੇਮੈਂਟਾਂ ਨਹੀਂ ਕਰ ਰਹੀ। ਤਕਰੀਬਨ 45 ਕਰੋੜ ਰੁਪਏ ਅਸੀਂ ਟਰਸਟ ਕੋਲੋਂ ਲੈਣਾ ਹੈਗਾ ਔਰ 2023 ਦੇ ਵਿੱਚ ਜਦੋਂ ਫਸਟ ਸਾਡੀ ਮੀਟਿੰਗ ਹੋਈ ਸੀ ਚੇਅਰਮੈਨ ਸਾਹਿਬ ਦੇ ਨਾਲ 25 ਜੁਲਾਈ 2023 ਦੇ ਵਿੱਚ, ਉਦੋਂ ਤਕਰੀਬਨ ਸਾਡਾ 13 ਕਰੋੜ ਰੁਪਏ ਬਕਾਇਆ ਸੀਗਾ, ਪਰ ਪੇਮੈਂਟ ਨਾ ਹੋਣ ਕਰਕੇ ਕੋਰਟ ਦੇ ਆਰਡਰ ਲਗਾਤਾਰ ਸਾਡੀ ਫੇਵਰ ਦੇ ਵਿੱਚ ਆਏ, ਜਿਹੜਾ ਵੱਧਦਾ ਵੱਧਦਾ ਅੱਜ 45 ਕਰੋੜ ਹੋ ਗਿਆ। ਪੰਜ ਛੇ ਮੀਟਿੰਗ ਸਾਡੀਆਂ ਹੋਈਆਂ ਚੇਅਰਮੈਨ ਸਾਹਿਬ ਦੇ ਨਾਲ, ਹਰ ਵਾਰੀ ਉਹਨਾਂ ਨੇ ਜਿਹੜਾ ਹੈਗਾ ਕਿ ਹਾਂਜੀ ਕਰ ਰਹੇ ਹਾਂ ਜੀ, ਹੋ ਰਿਹਾ ਜੀ, ਮਤਾ ਭੇਜਿਆ, ਲੇਕਿਨ ਕੋਈ ਵੀ ਅੱਜ ਤੱਕ ਇਹਨਾਂ ਨੇ ਪੇਮੈਂਟ ਨਹੀਂ ਦਿੱਤੀ।
ਇਹ ਹੁਣੇ ਹੀ ਹੋਇਆ ਕਿ ਇਸ ਤੋਂ ਪਹਿਲਾਂ ਵੀ ਇਦਾਂ ਦੀ ਪੇਮੈਂਟਸ ਵਿੱਚ ਪ੍ਰੋਬਲਮ ਆਈ ਹੈ?
ਨਹੀਂ, ਪਹਿਲੇ ਕਦੀ ਪੇਮੈਂਟ ਦੀ ਦਿੱਕਤ ਨਹੀਂ ਆਈ ਸਾਨੂੰ, ਰੈਗੂਲਰ ਪੇਮੈਂਟ ਹੁੰਦੀ ਸੀ। ਕੋਰਟ ਦਾ ਆਰਡਰ, ਜੋ ਕੋਰਟ ਦਾ ਆਰਡਰ ਹੈ, ਸਾਨੂੰ ਇਕੱਠੀ ਪੇਮੈਂਟ ਦੇ ਦਿੰਦੇ ਸੀ।
ਟੋਟਲ ਤੁਹਾਡਾ ਡੈਫਿਸਿਟ ਕਿੰਨਾ ਪੇਮੈਂਟ ਦਾ, ਕਿੰਨਾ ਪੇ ਹੋ ਚੁੱਕਿਆ, ਕਿੰਨਾ ਰਹਿੰਦਾ?
38 ਕਰੋੜ ਰੁਪਇਆ ਸਾਨੂੰ ਆ ਚੁੱਕਾ ਹੈ ਜੀ, ਇਸ ਵੇਲੇ 45 ਕਰੋੜ ਸਾਡਾ ਪੈਂਡਿੰਗ।
45 ਕਰੋੜ।
ਮੈਂ ਅੱਗੇ ਵੀ ਜ਼ਿਕਰ ਕੀਤਾ ਹੈ ਵੀ ਡਿਊਰਿੰਗ ਕੋਵਿਡ ਪੀਰੀਅਡ ਟਰਸਟ ਦੇ ਉੱਤੇ ਲੋਨ ਸੀਗਾ, ਜੇ ਉਦੋਂ ਸਾਡੀ ਪੇਮੈਂਟ ਆ ਸਕਦੀ ਹੈ, ਹੁਣ ਤਾਂ ਟਰਸਟ ਤੇ ਲੋਨ ਵੀ ਨਹੀਂ ਹੈ।
ਤਾਂ ਟਰਸਟ ਫ੍ਰੀ ਹੈਗਾ, ਲੋਨ ਫ੍ਰੀ ਹੈਗਾ।
ਔਰ ਰੈਵਨਿਊ ਦੇ ਵਿੱਚ ਵੀ ਇਹਨਾਂ ਦੇ ਵਾਧਾ ਹੋਇਆ ਹੈਗਾ, ਜੋ ਉਹਨਾਂ ਦੀ ਸਟੇਟਮੈਂਟ ਹੈਗੀ ਆ। ਪ੍ਰਾਪਰਟੀ ਇਹਨਾਂ ਕੋਲ ਐਸੈਟਸ ਪਏ ਹੈਗੇ 1500 ਕਰੋੜ ਦੇ, ਜੋ ਇਹਨਾਂ ਦੀ ਸਟੇਟਮੈਂਟ ਹੈਗੀ ਆ। ਤੇ ਇਹਨੂੰ ਤਾਂ ਫਿਰ ਅਸੀਂ ਇਹੀ ਕਹਾਂਗੇ ਮੈਨੇਜ ਕਰਨਾ ਨਹੀਂ ਆ ਰਿਹਾ, ਫਾਈਨਾਂਸ ਨੂੰ ਕਿੱਦਾਂ ਕੰਟਰੋਲ ਕਰਨਾ ਹੈ, ਉਹ ਕਰਨਾ ਨਹੀਂ ਆ ਰਿਹਾ ਇਹਨਾਂ ਨੂੰ।
ਤੁਸੀਂ ਅਪਰੋਚ ਕਰਦੇ ਹੋ ਵੈਸੇ, ਉਹਨਾਂ ਨੂੰ ਮਿਲਦੇ ਹੋ ਕਿ ਕੀ ਗੱਲਬਾਤ ਹੁੰਦੀ, ਕੀ ਜਵਾਬ ਦਿੰਦੇ?
ਦੇਖੋ, ਗੱਲਬਾਤ ਇਸ ਤਰ੍ਹਾਂ ਹੁੰਦੀ ਹੈ ਕਿ ਜਦੋਂ ਵੀ ਇਹਨਾਂ ਕੋਲ ਅਸੀਂ ਗਏ ਹੈਗੇ ਆ, ਇਹਨਾਂ ਨੇ ਕੋਈ ਸੈਟੀਸਫੈਕਟਰੀ ਜਵਾਬ ਨਹੀਂ ਦਿੱਤਾ, ਕੋਈ ਡੈਡਲਾਈਨ ਨਹੀਂ ਦਿੱਤੀ। ਪਹਿਲੀ ਮੀਟਿੰਗ ਵਿੱਚ ਇਹਨਾਂ ਨੇ ਕਿਹਾ ਸੀ ਸਾਨੂੰ ਡੇਢ ਮਹੀਨੇ ਦਾ ਟਾਈਮ ਦਿਓ, ਡੇਢ ਮਹੀਨੇ ਬਾਅਦ ਅਸੀਂ ਪੇਮੈਂਟ ਕਰ ਦਿਆਂਗੇ, ਲੇਕਿਨ ਉਹ ਵੀ ਨਹੀਂ ਹੋਈ। ਫਿਰ ਕਹਿੰਦੇ ਜੀ ਅਸੀਂ ਮਤਾ ਪਾਸ ਕਰਕੇ ਭੇਜਿਆ ਡਿਪਾਰਟਮੈਂਟ ਕੋਲ, ਡਿਪਾਰਟਮੈਂਟ ਨੇ ਫਾਈਲ ਕਲੀਅਰ ਕਰ ਦਿੱਤੀ ਹੈ। ਫਿਰ ਅਗਲੀ ਮੀਟਿੰਗ ਦੇ ਵਿੱਚ ਕਹਿੰਦੇ ਜੀ ਕੁਝ ਅਫਸਰ ਜਿਹੜੇ ਹੈਗੇ ਆ, ਉਹ ਤੁਹਾਡੇ ਫੇਵਰ ਵਿੱਚ ਨਹੀਂ ਹੈਗੇ ਆ, ਉਹ ਸਾਡਾ ਮਤਾ ਨਹੀਂ ਪਾਸ ਹੋਣ ਦੇ ਰਹੇ। ਵੀ ਸੋਚਣ ਦੀ ਗੱਲ ਹੈ ਕਿ ਚੇਅਰਮੈਨ ਦੀ ਕਪੈਸਿਟੀ ਤੇ ਬੈਠੇ ਹੋ, ਮਾਨ ਸਾਹਿਬ ਬੜਾ ਵਧੀਆ ਕੰਮ ਕਰ ਰਹੇ ਹੈਗੇ ਆ, ਪਰ ਉਹਨਾਂ ਦੇ ਨੋਟਿਸ 'ਚ ਗੱਲ ਆਉਣ ਹੀ ਨਹੀਂ ਦਿੰਦੇ।
ਅੱਛਾ, ਅਦਾਲਤੀ ਕਾਰਵਾਈ ਦੇ ਵਿੱਚ ਜ਼ਿਕਰ ਕਰ ਰਹੇ ਹੋ ਤੁਸੀਂ, ਉਹ ਵੀ ਦੱਸੋ ਜਰਾ।
ਨਹੀਂ, ਅਦਾਲਤੀ ਕਾਰਵਾਈ ਸਾਡੀ ਫੇਵਰ ਵਿੱਚ ਆ ਰਹੀ ਹੈ, ਜਜਮੈਂਟ ਰੈਗੂਲਰ ਜਜਮੈਂਟ।
ਉਹ ਇੱਕ ਵਾਰੀ ਸਾਰਾ ਜ਼ਿਕਰ ਕਰ ਦਿਓ ਕਿ ਕਿੰਨੇ ਕਿੰਨੀ ਵਾਰੀ ਉਹ ਤੁਹਾਡੀ ਫੇਵਰ ਚ ਆ।
ਦੇਖੋ, ਇਸ ਤਰ੍ਹਾਂ ਹੈ ਜੀ, 350 ਕੇਸ ਸਾਡੇ ਫੇਵਰ ਦੇ ਵਿੱਚ ਆ ਚੁੱਕੇ ਆ, 150 ਦੇ ਕਰੀਬ ਸਾਡੀ ਐਗਜ਼ੀਕਿਊਸ਼ਨ ਚੱਲ ਰਹੀ ਹੈਗੀਆਂ
ਇੱਕ ਮਿੰਟ, ਇੱਕ ਮਿੰਟ ਸਰ, ਸਰ ਪਲੀਜ਼ ਥੋੜੀ ਦੇਰ।
ਹਾਂਜੀ।
ਸੈਕਸ਼ਨ 72 ਦੇ ਵਿੱਚ, ਔਰ ਲਗਾਤਾਰ ਵਾਰੰਟ ਇਸ਼ੂ ਹੋ ਰਹੇ ਆ। ਲੇਕਿਨ ਜਦੋਂ ਵੀ ਐਲ ਵੱਧ ਜਾਂਦਾ ਹੈ ਨਾ ਜੀ, ਇਹ ਉੱਥੇ ਰਿਪੋਰਟ ਦੇ ਦਿੰਦੇ ਆ, chairman Sahib is out of station, EO Sahib is out of station. ਹੁਣ ਸੋਚਣ ਦੀ ਗੱਲ ਹੈਗੀ ਆ ਵੀ ਦੋਨੋਂ ਇੱਥੇ ਬੈਠੇ ਹੈਗੇ ਆ, ਫਿਰ ਅੱਗੋਂ ਰਿਪੋਰਟ ਗਲਤ ਜਾ ਰਹੀ ਆ। ਹੁਣ ਇਹੀ ਕਰਵਾ ਰਹੇ ਆ ਨਾ,
ਅੱਛਾ, ਇਹਨਾਂ ਦੇ ਖਿਲਾਫ ਕੋਈ ਵਾਰੰਟਸ ਵੀ ਤੁਸੀਂ ਜ਼ਿਕਰ ਕਰਦੇ ਪਏ ਸੀਗੇ?
200 ਦੇ ਕਰੀਬ ਇਹਨਾਂ ਦੇ ਨਾਨ ਬੇਲੇਬਲ ਵਾਰੰਟ ਹੈਗੇ ਇਸੇ ਮਾਮਲੇ ਦੇ ਵਿੱਚ।
ਇਸੇ ਮਾਮਲੇ ਦੇ ਵਿੱਚ? ਠੀਕ ਹੈ। ਔਰ ਹੈਰਾਨੀ ਦੀ ਗੱਲ ਹੈ ਕਿ ਤੁਸੀਂ ਮੌਜੂਦਾ ਚੇਅਰਮੈਨ ਬਾਰੇ ਵੀ ਇਹੀ ਗੱਲ ਕਹਿ ਰਹੇ ਸੀ ਸ਼ਾਇਦ ਰੋਸ ਦੇ ਵਿੱਚ ਹੀ ਕਿ ਇਹਨਾਂ ਦੇ ਖਿਲਾਫ ਵੀ ਹੋਣੇ ਚਾਹੀਦੇ ਆ।
ਨਹੀਂ, ਇਹਨਾਂ ਦੇ ਖਿਲਾਫ ਵਾਰੰਟ ਹੈਗੇ ਆ। ਇਸ ਤਰ੍ਹਾਂ ਹੁੰਦਾ ਮੈਂ ਦੱਸ ਰਿਹਾ ਕਿ ਜਦੋਂ ਕੇਸ ਫਾਈਲ ਹੁੰਦਾ ਹੈ ਨਾ, ਇਹਦੇ ਵਿੱਚ ਸਾਡੇ ਕੋਲ ਤਿੰਨ ਆਪਸ਼ਨਸ ਹੁੰਦੀਆਂ।
ਅੱਛਾ, ਹੈਗੇ ਆ, ਪ੍ਰਵੇਲ ਕਰਦੇ ਆ। ਠੀਕ ਹੈ।
ਸਾਰਿਆਂ ਨੂੰ ਹੀ ਅਸੀਂ ਕਰ ਸਕਦੇ ਹਾਂ, ਸੈਕਟਰੀ ਲੋਕਲ ਬਾਡੀ ਨੂੰ ਹੀ ਅਸੀਂ ਪਾਰਟੀ ਬਣਾ ਸਕਦੇ ਹਾਂ, ਚੇਅਰਮੈਨ ਸਾਹਿਬ ਨੂੰ ਵੀ ਬਣਾ ਸਕਦੇ ਹਾਂ ਔਰ ਈਓ ਨੂੰ ਵੀ ਬਣਾ ਸਕਦੇ ਹਾਂ, ਔਰ ਅਸੀਂ ਜੁਆਇੰਟਲੀ ਸਾਰਿਆਂ ਨੂੰ ਵੀ ਬਣਾ ਸਕਦੇ ਹੈਗੇ ਆ। ਕੁਝ ਕੇਸਿਸ ਦੇ ਵਿੱਚ ਚੇਅਰਮੈਨ ਸਾਹਿਬ ਪਾਰਟੀ ਹੈਗੇ ਆ, ਕੁਝ ਕੇਸਿਸ ਦੇ ਵਿੱਚ ਸੈਕਟਰੀ ਲੋਕਲ ਬਾਡੀ ਪਾਰਟੀ ਹੈ, ਕੁਝ ਕੇਸਿਸ ਦੇ ਵਿੱਚ ਈਓ ਪਾਰਟੀ ਹੈਗੇ ਆ।
ਤੁਹਾਡੇ ਵੱਲੋਂ ਕਹਿਣ ਦਾ ਮਤਲਬ ਹੈ ਕਿ ਜਗਤਾਰ ਸੰਘੇੜਾ ਵੀ ਬਾਕੀਆਂ ਦੇ ਨਾਲ ਨਾਲ ਉਹਨਾਂ ਦੇ ਖਿਲਾਫ ਵੀ ਵਾਰੰਟ ਹੈਗਾ ਜਾਰੀ?
ਹਾਂ, ਬਿਲਕੁਲ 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 ਇਸ਼ੂ ਹੋ ਰਿਹਾ, ਲਗਾਤਾਰ ਇਸ਼ੂ ਹੋ ਰਿਹਾ।
ਠੀਕ ਹੈ।
ਮੇਰਾ ਨਾਮ ਜੀ ਯਸ਼ਪਾਲ ਸਿਆਲ ਹੈ, ਮੈਂ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ ਤੇ ਮੈਂ ਬੜੀ ਉਮੀਦਾਂ ਨਾਲ ਇਸ ਪਲਾਟ ਲਈ ਅਪਲਾਈ ਕੀਤਾ ਸੀਗਾ। ਇਹ ਪਲਾਟ ਮੈਨੂੰ 11 ਦੇ ਵਿੱਚ ਅਲਾਟ ਹੋਇਆ, 14 ਤੱਕ ਮੈਂ ਪੂਰੇ ਪੈਸੇ ਦੇ ਦਿੱਤੇ, ਪਰ ਕੋਈ ਡਿਵੈਲਪਮੈਂਟ ਨਹੀਂ ਹੋਈ। ਫਿਰ ਇੰਪਰੂਵਮੈਂਟ ਟਰਸਟ ਨੇ 16 ਦੇ ਵਿੱਚ ਰੀਲਾਂਚ ਕੀਤੀ, ਫਿਰ ਵੀ ਕੋਈ ਗੱਲ ਨਹੀਂ ਹੋਈ। ਫਿਰ ਬੜੀ ਦੇਰ ਅਸੀਂ ਮਿਨਿਸਟਰਾਂ ਨੂੰ ਵੀ ਮਿਲਦੇ ਰਹੇ, ਆਪਣੇ ਨਵਜੋਤ ਸਿੰਘ ਸਿੱਧੂ ਨੂੰ ਜਾ ਕੇ ਚੰਡੀਗੜ੍ਹ ਮਿਲੇ, ਬਾਕੀ ਮੰਤਰੀਆਂ ਨੂੰ ਵੀ ਮਿਲੇ, ਪਰ ਕੋਈ ਡਿਵੈਲਪਮੈਂਟ ਨਹੀਂ ਹੋਈ। ਤੇ ਅਲਟੀਮੇਟਲੀ ਅਸੀਂ ਫਿਰ ਕੇਸ ਫਾਈਲ ਕੀਤਾ ਤੇ ਮੈਂ ਕੇਸ ਜਿੱਤ ਗਿਆ। ਜਿੱਤ ਕੇ ਅਸੀਂ ਹੁਣ ਉਹਨਾਂ ਨੇ ਕੋਈ ਪੇਮੈਂਟ ਨਹੀਂ ਕੀਤੀ, ਐਕਸੀਕਿਊਸ਼ਨ ਪਾਈ ਹੈ। ਹੁਣ ਕੋਰਟ ਨੇ ਇਹਨਾਂ ਦੇ ਕੰਟੈਂਪਟ ਆਰਡਰ ਉਹਦੇ ਕੀਤੇ ਹੈਗੇ ਇਸ਼ੂ, ਜਤਿੰਦਰ ਸਿੰਘ ਈਓ ਸਾਹਿਬ ਦੇ ਕੀਤੇ ਹੈਗੇ ਆ। ਸੋ ਬੇਨਤੀ ਇਹ ਹੈ ਕਿ ਪੈਸੇ ਸਾਡੇ ਦਵਾਏ।
ਵਾਰੰਟ ਕਿਹਦੇ ਕਿਹਦੇ ਨਿਕਲ ਚੁੱਕੇ ਆ ਜੀ?
ਹੈ ਜੀ।
ਵਾਰੰਟ ਕਿਹਦੇ ਕਿਹਦੇ ਨਿਕਲ ਚੁੱਕੇ ਆ?
ਇਹਦੇ ਐਗਜ਼ੈਕਟਿਵ ਅਫਸਰ।
ਜਿਹੜੇ ਮੌਜੂਦਾ ਇਸ ਟਾਈਮ ਚੇਅਰਮੈਨ ਹੈਗੇ, ਉਹਨਾਂ ਦੇ ਵਾਰੰਟ ਹੈ?
ਨਹੀਂ ਸਰ, ਉਹਨਾਂ ਨੇ ਹਲੇ ਈਓ ਸਾਹਿਬ ਦੇ ਕੀਤੇ।
ਤੁਹਾਡੇ ਕੇਸ ਦੇ ਵਿੱਚ ਜਿਹੜੇ
ਹਾਂ, ਚੇਅਰਮੈਨ ਦੇ ਵੀ ਹੈਗੇ ਆ ਕਿ ਲੋਕਾਂ ਦੇ ਚੇਅਰਮੈਨ ਦੇ ਵੀ, ਦੋਨਾਂ ਦੇ ਵੀ ਹੈਗੇ।
SMZ news ਲਈ ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।